ਜੇਕਰ ਤੁਸੀਂ ਵੀ ਫੋਨ ਯੂਜ਼ ਕਰਦੇ ਹੋ ਤਾਂ ਇਹ ਦਸ ਗਲਤੀਆਂ ਭੁੱਲ ਕੇ ਵੀ ਨਹੀਂ ਕਰਨੀਆਂ। ਪਹਿਲਾ, ਕਦੇ ਵੀ ਚਾਰਜ ਲਾ ਕੇ ਫੋਨ ਨੂੰ ਯੂਜ਼ ਨਹੀਂ ਕਰਨਾ। ਅਜਿਹਾ ਕਰਨ ਨਾਲ ਫੋਨ ਬਲਾਸਟ ਹੋ ਸਕਦਾ ਹੈ। ਦੂਜਾ, ਫੋਨ ਨੂੰ ਚਾਰਜਿੰਗ ਤੇ ਲਾ ਕੇ ਕਦੇ ਨਹੀਂ ਸੌਣਾ, ਇਹ ਬੈਟਰੀ ਲਾਈਫ ਨੂੰ ਖਰਾਬ ਕਰ ਸਕਦਾ ਹੈ। ਤੀਜਾ, ਪਬਲਿਕ ਵਾਈਫਾਈ ਨੂੰ ਭੁੱਲ ਕੇ ਵੀ ਨਹੀਂ ਵਰਤਣਾ, ਇਸ ਨਾਲ ਤੁਹਾਡਾ ਡਾਟਾ ਲੀਕ ਜਾਂ ਫਿਰ ਹੈਕ ਹੋ ਸਕਦਾ ਹੈ। ਚੌਥਾ, ਰਾਤ ਵੇਲੇ ਫੋਨ ਚਲਾਉਂਦੇ ਹੋਏ ਆਈ ਕੰਫਰਟ ਮੋਡ ਔਨ ਕਰ ਲੈਣਾ ਹੈ, ਨਹੀਂ ਤਾਂ ਅੱਖਾਂ ਦੀ ਰੋਸ਼ਨੀ ਘਟ ਸਕਦੀ ਹੈ। ਪੰਜਵਾਂ, ਕਦੇ ਵੀ ਪਲੇ ਸਟੋਰ ਤੋਂ ਬਿਨਾਂ ਬਾਹਰੋਂ ਕੋਈ ਵੀ ਐਪ ਇੰਸਟਾਲ ਨਹੀਂ ਕਰਨੀ, ਕਿਉਂਕਿ ਅਜਿਹਾ ਕਰਨ ਨਾਲ ਫੋਨ ਹੈਕ ਹੋਣ ਦਾ ਖਤਰਾ ਵੱਧ ਜਾਂਦਾ ਹੈ। ਛੇਵਾਂ, ਬਿਨਾਂ ਲੋੜ ਤੋਂ ਫੋਨ ਦੀ ਲੋਕੇਸ਼ਨ ਔਨ ਨਹੀਂ ਰੱਖਣੀ, ਇਸ ਨਾਲ ਤੁਹਾਡੀ ਪ੍ਰਾਈਵੇਸੀ ਨੂੰ ਖਤਰਾ ਹੋ ਸਕਦਾ ਹੈ। ਸੱਤਵਾਂ, ਜ਼ਿਆਦਾ ਟਾਈਮ ਤੱਕ ਫੋਨ ਨਹੀਂ ਵਰਤਣਾ, ਇਸ ਨਾਲ ਨੈਕ ਪੇਨ ਜਾਂ ਫਿਰ ਕਮਰ ਦਰਦ ਵਰਗੀਆਂ ਦਿੱਕਤਾਂ ਆ ਸਕਦੀਆਂ ਨੇ। ਅੱਠਵਾਂ, ਰੋਟੀ ਖਾਂਦੇ ਹੋਏ ਫੋਨ ਨੂੰ ਟੱਚ ਨਹੀਂ ਕਰਨਾ, ਕਿਉਂਕਿ ਤੁਹਾਡੇ ਫੋਨ ਤੇ ਟਾਇਲਟ ਨਾਲੋਂ ਵੀ ਜ਼ਿਆਦਾ ਬੈਕਟੀਰੀਆ ਹੁੰਦੇ ਨੇ। ਨੌਵਾਂ, ਫੋਨ ਨੂੰ ਕਦੇ ਵੀ ਸਿਰਹਾਣੇ ਰੱਖ ਕੇ ਨਹੀਂ ਸੌਣਾ, ਕਿਉਂਕਿ ਇਸ ਵਿੱਚੋਂ ਨਿਕਲਣ ਵਾਲੇ ਰੇਡੀਏਸ਼ਨ ਤੁਹਾਡੇ ਲਈ ਖਤਰਾ ਬਣ ਸਕਦੇ ਨੇ। ਦਸਵਾਂ, ਫੋਨ ਬਾਨਵੇਂ ਸਮੇਂ ਲਈ ਹੀ ਵਰਤਣਾ ਚਾਹੀਦਾ ਹੈ, ਇਸ ਵਿੱਚ ਤੁਹਾਡਾ ਹੀ ਫਾਇਦਾ ਹੈ।